ਡਾਕਟਰ ਵਰਿੰਦਰ ਜੀ, ਜਿਹੜੇ ਕਿ ਇਸ ਇੰਸਟੀਚਿਊਟ ਨੂੰ ਹੈੱਡ ਕਰਨਗੇ, ਬਹੁਤ ਹੀ ਸੀਨੀਅਰ ਤੇ ਬਹੁਤ ਹੀ ਕਾਬਲ ਡਾਕਟਰ ਨੇ, ਪੀਜੀਆਈ ਦੇ ਵਿੱਚ ਕੰਮ ਕਰ ਚੁੱਕੇ ਨੇ ਤੇ ਉਹਨਾਂ ਦਾ ਤਜਰਬਾ ਜਿਹੜਾ ਉਹ ਪੂਰੇ ਦੇਸ਼ ਦੇ ਵਿੱਚ ਉਹਨਾਂ ਨੂੰ ਨਾਮੀ ਡਾਕਟਰਾਂ ਦੇ ਵਿੱਚ ਗਿਣਿਆ ਜਾਂਦਾ ਹੈ। ਤੇ ਲਗਭਗ ਸਾਢੇ ਚਾਰ ਸੌ ਦੇ ਕਰੀਬ ਇੱਥੇ ਕੰਮ ਕਰਨ ਵਾਲੇ ਸਟਾਫ ਨਰਸਸ ਜਾਂ ਹੋਰ ਹੈਲਪਿੰਗ ਸਟਾਫ ਜਾਂ ਜਿੰਨੇ ਵੀ ਮੈਡੀਕਲ ਲਾਈਨ ਨਾਲ ਸੰਬੰਧਿਤ ਜਿੰਨੇ ਸਾਢੇ ਚਾਰ ਸੌ ਦੇ ਕਰੀਬ ਇਸ ਇਸ ਹਸਪਤਾਲ ਦਾ ਪਰਿਵਾਰ, ਕੁਝ ਤਾਂ ਮੇਰੇ ਸਾਹਮਣੇ ਖੜੇ ਨੇ ਸਾਰੇ ਬੱਚੇ। ਸੋ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ, ਬਹੁਤ ਬਹੁਤ ਧੰਨਵਾਦ ਹੈ। ਪੰਜਾਬੀ 'ਚ ਕਿਹਾ ਜਾਂਦਾ ਹੈ ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਅੰਗਰੇਜ਼ੀ 'ਚ ਕਹਿੰਦੇ ਨੇ ਹੈਲਥ is wealth, ਗੱਲ ਇੱਕੋ ਹੀ ਹੈ। ਸੋ ਅਸੀਂ ਜਦੋਂ ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਤੁਹਾਡੇ ਫਤਵੇ ਨਾਲ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ, ਐਜੂਕੇਸ਼ਨ ਤੇ ਇਨਫਰਾਸਟ੍ਰਕਚਰ, ਇਹਨਾਂ ਤਿੰਨਾਂ ਚੀਜ਼ਾਂ ਨੂੰ ਅਸੀਂ ਅਪਗ੍ਰੇਡ ਵੀ ਕਰਨਾ ਹੈ, ਨਵੇਂ ਵੀ ਬਣਾਉਣੇ ਹੈ ਤੇ ਨੰਬਰ ਇੱਕ ਵੀ ਟੌਪ ਕਲਾਸ ਦੀ ਪੜ੍ਹਾਈ ਹੋਵੇ, ਟੌਪ ਕਲਾਸ ਦਾ ਇਲਾਜ ਹੋਵੇ, ਦੇਸ਼ ਦੇ ਵਿੱਚ ਉਹਨਾਂ ਹਸਪਤਾਲਾਂ ਦਾ ਨਾਮ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਉਹਦਾ ਇੱਕ ਛੋਟਾ ਜਿਹਾ ਇਹ ਅੱਜ ਹਿੱਸਾ, ਉਹਦਾ ਉਹਦੀ ਇੱਕ ਲੜੀ ਅੱਜ ਉਦਘਾਟਨ ਕੀਤਾ। ਮੋਹਾਲੀ ਵਾਲਿਆਂ ਨੂੰ ਤਾਂ ਮੈਂ ਵਧਾਈ ਦੇਵਾਂਗਾ ਦੇਵਾਂਗਾ, ਪੂਰੇ ਪੰਜਾਬ ਦੇ ਵਿੱਚ ਮੈਨੂੰ ਦੱਸਿਆ ਗਿਆ, ਬਹੁਤ ਸਾਰੀਆਂ ਮਸ਼ੀਨਾਂ ਮੈਂ ਦੇਖ ਕੇ ਆਇਆ ਕਿ ਉਹ ਦੇਸ਼ ਦੇ ਵਿੱਚ ਹੀ ਹੈ ਨਹੀਂ ਉਹ ਮਸ਼ੀਨਾਂ ਜਿਹੜੀਆਂ ਇੱਥੇ ਲੱਗੀਆਂ ਹੈ। ਕਹਿੰਦੇ ਵੀ ਪ੍ਰਾਈਵੇਟ ਹਸਪੀਟਲ 'ਚ ਵੀ ਇਹ ਹੈ ਨਹੀਂ। ਸੋ ਕਿਉਂਕਿ ਅਸੀਂ ਇਹ ਕਿਹਾ ਸੀਗਾ ਜਿਸ ਵੇਲੇ ਮੀਟਿੰਗ ਸੀ, ਡਾਕਟਰ ਸਾਹਿਬ ਵੀ ਨਾਲ ਬੈਠੇ ਸੀ, ਮੈਂ ਮੀਟਿੰਗ ਦੇ ਵਿੱਚ ਇਹ ਕਿਹਾ ਸੀ, ਡਾਕਟਰ ਸਾਹਿਬ ਹੁਣ ਜਦੋਂ ਬਣਾਉਣ ਹੀ ਲੱਗੇ ਹਾਂ ਤਾਂ ਫਿਰ ਨੰਬਰ ਇੱਕ ਬਣਾਉਣਾ ਹੈ, ਲੇਟੈਸਟ ਮਾਡਲ ਹੋਣਾ ਚਾਹੀਦਾ ਬਿਲਡਿੰਗ ਦਾ ਵੀ, ਨਹੀਂ ਤਾਂ ਸਰਕਾਰੀ ਹਸਪਤਾਲਾਂ ਦਾ ਜਾਂ ਸਰਕਾਰੀ ਬਿਲਡਿੰਗਾਂ ਦਾ ਨਕਸ਼ਾ ਇੱਕੋ ਜਿਹਾ ਹੀ ਹੁੰਦਾ, ਲਾਲ ਰੰਗ ਦੀਆਂ ਇੱਟਾਂ ਹੁੰਦੀਆਂ ਨੇ, ਪਹਿਲਾਂ ਹੀ ਦੇਖ ਕੇ ਪਤਾ ਲੱਗ ਜਾਂਦਾ ਵੀ ਇੱਥੇ ਤੱਕ ਖੂਨ ਹੀ ਲੱਗਿਆ ਹੋਣਾ ਲੋਕਾਂ ਦਾ, ਹੋਰ ਤਾਂ ਕੀ ਲੱਗਿਆ ਹੋਊ ਇਹ 'ਚ। ਸੋ ਮੈਂ ਕਿਹਾ ਯਾਰ ਸ਼ੀਸ਼ੇ ਵਾਲੀਆਂ ਬਿਲਡਿੰਗਾਂ ਵਧੀਆ ਬਣਾਓ, ਕੀ ਪੁਰਾਣੀਆਂ ਇੱਟਾਂ ਛੱਡ ਦਿਓ, ਉਦਾਸੀ ਵਾਲੀਆਂ ਨੇ ਉਹ ਇੱਟਾਂ, ਸੈਡਨੈਸ ਆ ਉਹਨਾਂ 'ਚ। ਮੈਂ ਕਿਹਾ ਹੈਪੀਨੈਸ ਲੈ ਕੇ ਆਓ। ਬੜੀ ਦੇਰ ਬਾਅਦ ਪੰਜਾਬ ਹੱਸਣ ਲੱਗਿਆ, ਇਹੋ ਜਿਹੇ ਸਮਾਗਮ ਹੋਣ ਲੱਗੇ ਨੇ ਕਿ ਹਸਪੀਟਲਾਂ ਦੇ ਉਦਘਾਟਨ ਹੋ ਰਹੇ ਨੇ, ਨਿਯੁਕਤੀ ਪੱਤਰ ਵੰਡੇ ਜਾ ਰਹੇ ਨੇ, ਪੰਜਾਬ ਪੁਲਿਸ ਨੂੰ ਜਿਹੜਾ ਅਪਗ੍ਰੇਡ ਕੀਤਾ ਜਾ ਰਿਹਾ, ਉਹਨਾਂ ਨੂੰ ਲੇਟੈਸਟ ਗੱਡੀਆਂ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਤੁਹਾਡੇ ਜਾਨ ਮਾਲ ਦੀ ਰਾਖੀ ਵਾਸਤੇ। ਕੱਲ੍ਹ ਮੈਂ ਇੱਕ ਜੱਚਾ ਬੱਚਾ ਕੇਂਦਰ ਨਕੋਦਰ ਦਾ ਉਦਘਾਟਨ ਕਰਕੇ ਆਇਆ, ਪੰਤਾਲੀ ਬਣਾਉਣੇ ਨੇ, ਸੈਂਤੀਵੇਂ ਦਾ ਉਦਘਾਟਨ ਕਰਤਾ, ਅੱਠ ਰਹਿ ਗਏ ਬਸ। ਔਰ ਉਹਦੇ ਵਿੱਚ ਵੀ ਲੇਟੈਸਟ ਉਹਦੇ ਵਿੱਚ ਵੀ ਲੇਟੈਸਟ ਜਿਹੜੇ ਮਸ਼ੀਨਾਂ ਨੇ ਉਹ ਵਰਤੀਆਂ ਗਈਆਂ। ਮੈਂ ਵਧਾਈ ਦੇਣੀ ਚਾਹੁੰਦਾ ਇਸ ਗੱਲ।
ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ। ਮੈਂ ਹਰ ਰੋਜ਼ ਕਿਤੇ ਨਾ ਕਿਤੇ ਪ੍ਰੋਗਰਾਮ ਤੇ ਜਾਂਦਾ, ਦੋ ਦੋ ਤਿੰਨ ਤਿੰਨ ਪ੍ਰੋਗਰਾਮ ਹੁੰਦੇ ਨੇ ਹਰ ਰੋਜ਼, ਕਿਤੇ ਨਾ ਕਿਤੇ ਕੋਈ ਉਦਘਾਟਨ, ਕੋਈ ਨੌਕਰੀਆਂ ਵੰਡਣੀਆਂ, ਕੋਈ ਕਿਸੇ ਹੋਰ ਸੜਕਾਂ ਦੇ ਉਦਘਾਟਨ, ਸਕੂਲ ਆਫ ਐਮੀਨੈਂਸ ਬਣ ਰਹੇ ਨੇ, ਮੁਹੱਲ ਆਦਮ ਆਮ ਆਦਮੀ ਕਲੀਨਿਕ ਬਣ ਰਹੇ ਨੇ। ਇਦਾਂ ਦੇ ਫੰਕਸ਼ਨ ਪੰਜਾਬ ਦੇ ਵਿੱਚ ਹੋਣੋਂ ਬੰਦ ਹੋ ਗਏ ਸੀ, ਕਿਉਂਕਿ ਹਾਕਮਾਂ ਦਾ, ਜਿਨ੍ਹਾਂ ਨੂੰ ਅਸੀਂ ਚੁਣ ਕੇ ਭੇਜਿਆ ਸੀ, ਉਹਨਾਂ ਦਾ ਧਿਆਨ ਪੰਜਾਬ ਨਾਲੋਂ ਵੱਧ ਪਰਿਵਾਰ ਵੱਲ ਹੋ ਗਿਆ ਸੀ। ਆਪਣੇ ਪਰਿਵਾਰ, ਆਪਣੇ ਪਰਿਵਾਰ, ਬਸ ਹੋਰ ਕੁਝ ਨਹੀਂ। ਜੋ ਆਉਂਦਾ ਤੂੰ ਸਾਨੂੰ ਕੀ ਦੇਣਾ, ਬਸ ਹੋਰ ਕੁਝ ਨਹੀਂ। ਜੋ ਆਉਂਦਾ ਉਹ 'ਚ ਸਾਡਾ ਹਿੱਸਾ ਕੀ ਹੋਊਗਾ, ਬਸ ਹੋਰ ਕੁਝ ਨਹੀਂ। ਤੁਸੀਂ ਸੋਚੋ, ਉਹ ਕਿਹਾ ਗਿਆ ਨਾ ਕਿ ਜਿਸ ਦੇਸ਼ ਕਾ ਰਾਜਾ ਵਪਾਰੀ, ਉਸ ਦੇਸ਼ ਕੀ ਪਰਜਾ ਭਿਖਾਰੀ। ਕਨਫਲਿਕਟ ਆਫ ਇੰਟਰਸਟ। ਜੇ ਮੁੱਖ ਮੰਤਰੀ ਦੀਆਂ ਆਪਦੀਆਂ ਬੱਸਾਂ ਹੋਣਗੀਆਂ, ਉਹ ਸਰਕਾਰੀ ਬੱਸਾਂ ਕਿਉਂ ਚੱਲਣ ਦੇਊਗਾ ਜੀ? ਕਿਉਂ ਦੇਊਗਾ ਸਰਕਾਰੀ ਬੱਸਾਂ ਚੱਲਣ? ਉਹਦੀਆਂ ਆਪਦੀਆਂ ਬੱਸਾਂ ਨੂੰ ਘਾਟਾ ਪਊਗਾ। ਜੇ ਮੁੱਖ ਮੰਤਰੀ ਦੇ ਆਪਦੇ ਹੀ ਸਕੂਲ ਹੋਣਗੇ ਪ੍ਰਾਈਵੇਟ, ਉਹ ਸਰਕਾਰੀ ਕਿਉਂ ਚੱਲਣ ਦੇਊਗਾ? ਉਹ ਕਹੂਗਾ ਮੇਰੇ ਕੋਲੇ ਆਉਣ ਬੱਚੇ ਸਾਰੇ। ਜੇ ਮੁੱਖ ਮੰਤਰੀ ਦਾ ਆਪਦਾ ਪ੍ਰਾਈਵੇਟ ਹਸਪਤਾਲ ਹੋਊਗਾ, ਉਹ ਸਰਕਾਰੀ ਕਿਉਂ ਬਣਾਊਗਾ? ਉਹ ਕਹੂਗਾ ਮੇਰੇ ਕੋਲੇ ਆਉਣ। ਇਹਨੂੰ ਕਨਫਲਿਕਟ ਆਫ ਇੰਟਰਸਟ ਕਹਿੰਦੇ ਆ। ਸੋ ਅਸੀਂ ਇਹ ਕੰਮ ਸਿਰੇ ਤੋਂ ਜ਼ੀਰੋ ਟੋਲਰੈਂਸ ਰੱਖੀ ਹੈ ਇਸ ਮਾਮਲੇ 'ਚ। ਚਾਲੀ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ ਦੋ ਸਾਲਾਂ 'ਚ, ਅਜੇ ਪੰਦਰਾਂ ਦਿਨਾਂ ਨੂੰ ਦੋ ਸਾਲ ਹੋਣਗੇ। ਅੱਜ ਉਨੱਤੀ ਫਰਵਰੀ ਹੈ, ਸੋਲਾਂ ਮਾਰਚ ਨੂੰ ਦੋ ਸਾਲ ਹੋ ਜਾਣਗੇ। ਚਾਲੀ ਹਜ਼ਾਰ ਤੋਂ ਵੱਧ ਨੌਕਰੀਆਂ ਸਰਕਾਰੀ, ਕੋਈ ਪਟਵਾਰੀ ਮੁੰਡੇ ਕੁੜੀਆਂ, ਕੋਈ ਸਬ ਇੰਸਪੈਕਟਰ, ਕੋਈ ਐਸਡੀਓ, ਕੋਈ ਕਲਰਕ ਲੱਗੇ, ਪਰ ਸਾਰੀਆਂ ਨੌਕਰੀਆਂ ਔਨ ਮੈਰਿਟ ਬੇਸ। ਇੱਕ ਰੁਪਈਆ ਵੀ ਕੋਈ ਹੱਥ ਖੜਾ ਕਰਕੇ ਕਹਿ ਦੇ ਕਿ ਮੈਂ ਇੱਥੋਂ ਲਿਆ ਸੀ, ਜਾਂ ਕੋਈ ਸਿਫਾਰਿਸ਼। ਜੇ ਕੋਈ ਸੱਤ ਸੌ ਨੰਬਰਾਂ ਦਾ ਪੇਪਰ ਹੈ, ਕਿਸੇ ਮੁੰਡੇ ਦੇ ਜਾਂ ਕੁੜੀ ਦੇ ਛੇ ਸੌ ਅੱਸੀ ਨੰਬਰ ਆ ਗਏ, ਪਰ ਉਹ ਇਸ ਕਰਕੇ ਉਹਦੀ ਸਿਲੈਕਸ਼ਨ ਨਹੀਂ ਹੋ ਸਕੀ ਕਿ ਉਹਦੇ ਬਾਪੂ ਨੂੰ ਕੋਈ ਐਮ ਐਲ ਏ ਨਹੀਂ ਜਾਣਦਾ ਸੀ, ਜਾਂ ਉਹਦੀ ਉਹਦੀ ਪਹੁੰਚ ਨਹੀਂ ਸੀ, ਜਾਂ ਉਹਦੇ ਕੋਲ ਪੈਸੇ ਨਹੀਂ ਸੀ, ਸਾਢੇ ਪੰਜ ਸੌ ਨੰਬਰ ਵਾਲਾ ਨੌਕਰੀ ਲੈ ਗਿਆ, ਜਿਵੇਂ ਪਹਿਲਾਂ ਹੁੰਦਾ ਸੀ। ਇੱਥੇ ਨਹੀਂ ਹੁੰਦਾ ਹੁਣ। ਮੈਨੂੰ ਅੱਜ ਵੀ ਮੈਨੂੰ ਇਸ ਹਸਪੀਟਲ ਦੇ ਸਟਾਫ ਮਿਲਿਆ, ਕੋਈ ਮੋਹਾਲੀ ਤੋਂ, ਕੋਈ ਸੁਨਾਮ ਤੋਂ, ਕੋਈ ਜਲੰਧਰ ਤੋਂ, ਕੋਈ ਅੰਮ੍ਰਿਤਸਰ ਤੋਂ, ਬਠਿੰਡੇ ਤੋਂ, ਫਰੀਦਕੋਟ ਤੋਂ। ਔਰ ਮੈਂ ਇਹਨਾਂ ਨੂੰ ਇਹੀ ਪੁੱਛਿਆ, ਮੈਂ ਕਿਹਾ ਕੋਈ ਪੈਸਾ ਤਾਂ ਨਹੀਂ ਲੱਗਿਆ? ਉਹ ਕਹਿੰਦੇ ਨਹੀਂ ਜੀ, ਸਾਡੇ ਕੋਈ ਔਨ ਮੈਰਿਟ ਬੇਸ ਹੋਈ ਹੈ ਸਾਡੀ ਭਰਤੀ ਤੇ ਅਸੀਂ ਬਹੁਤ ਖੁਸ਼ ਹਾਂ। ਸੋ ਜੇ ਸਟਾਫ ਖੁਸ਼ ਹੋਊਗਾ ਤਾਂ ਫਿਰ ਮਰੀਜ਼ ਦਾ ਇਲਾਜ ਦੁੱਗਣਾ ਹੋ ਸਕਦਾ, ਕਿਉਂਕਿ ਜੇ ਸਟਾਫ ਅੱਧੇ ਮਨ ਨਾਲ ਕੰਮ ਕਰੂਗਾ ਕਿ ਮੈਂ ਮੈਨੂੰ ਪੈਸੇ ਦੇ ਕੇ ਮੈਨੂੰ ਤਾਂ ਨੌਕਰੀ ਮਿਲੀ ਹੈ, ਮੇਰੀ ਤਾਂ ਤਨਖਾਹ ਇੰਨੀ, ਤਾਂ ਹਜੇ ਪੈਸੇ ਪੂਰੇ ਹੋਣ 'ਚ ਹੀ ਲੱਗ ਜੂ, ਉਹਨੇ ਫਿਰ ਧਿਆਨ ਨਹੀਂ ਦੇਣਾ ਆਪਣੇ ਕੰਮ ਨੇ, ਉਹਦਾ ਮੈਂਟਲੀ ਤੌਰ ਤੇ ਡਿਸਟਰਬ ਰਹਿੰਦਾ ਉਹ। ਇਹ ਏਰੀਆ ਮੇਰੇ ਲਈ ਕੋਈ ਬੇਗਾਨਾ ਨਹੀਂ, ਇੱਥੇ ਮੈਂ ਘੱਟੋ ਘੱਟ ਦਸ ਸਾਲ ਰਿਹਾ। ਆ ਨਾਲ ਹੀ ਘਰ ਹਨ ਸਾਡਾ, ਆ ਸਾਚਾ ਧੰਨ ਗੁਰਦੁਆਰਾ ਸਾਹਿਬ ਹੈ, ਉਹਦੇ ਬੈਕ ਸਾਈਡ ਤੇ ਥ੍ਰੀ ਵੀ ਵਨ 'ਚ ਇੱਕ ਸੌ ਉਣਾਸੀ। ਆਹ ਪਾਰਕ ਦੇ ਵਿੱਚ ਸੈਰ ਕਰਦੇ ਸੀ, ਆਹ ਸੱਤ ਫੇਜ਼ ਆ ਗਿਆ, ਨਾਲ ਦੁਸਹਿਰਾ ਗਰਾਊਂਡ, ਇੱਥੇ ਬਹੁਤ ਵਾਰੀ ਮੇਲੇ ਦੁਸਹਿਰੇ ਦੇ ਜਾਂ ਸੱਭਿਆਚਾਰ, ਹਰਫੂਲ ਜੀ ਬੈਠੇ ਹੈ, ਮੇਲੇ ਕਰਾਉਂਦੇ ਹੁੰਦੇ ਸੀ। ਕਿਉਂਕਿ ਮੈਂ ਤਾਂਹੀਓ ਕਹਿਣਾ ਕਿ ਸਾਰੇ ਇਸ ਏਰੀਏ ਲਈ ਮੈਨੂੰ ਤਾਂ ਅੱਜ ਯਾਦ ਕਾਫੀ, ਕਿਉਂਕਿ ਪ੍ਰੋਟੋਕਾਲ ਕਰਕੇ ਹੁਣ ਬਾਹਰ-ਬਾਹਰ ਦੀ ਲੈ ਜਾਂਦੇ ਆ, ਤਾਂ ਪਹਿਲੀ ਵਾਰ ਅੰਦਰ ਲੈ ਕੇ ਆਏ ਆ ਮੁਹਾਲੀ ਦੇ। ਮੈਨੂੰ ਤਾਂ ਬੜੀਆਂ ਯਾਦਾਂ ਪੁਰਾਣੀਆਂ ਚੇਤੇ ਨੇ ਕਿ ਮੈਂ ਅੱਜ ਜਾ ਕੇ ਗੁਆਂਢੀਆਂ ਨੂੰ ਵੀ ਮਿਲੂੰਗਾ। ਅੱਜ ਮੈਂ ਬ੍ਰਿਗੇਡੀਅਰ ਸਾਹਿਬ, ਬ੍ਰਿਗੇਡੀਅਰ ਬਲਵੀਰ ਸਿੰਘ, ਬੜੇ ਨਾਮੀ ਪੈਰਾ ਦੇ ਜਿਹੜੇ ਬ੍ਰਿਗੇਡੀਅਰ ਹੋਏ ਨੇ, ਉਹ ਮੇਰੇ ਗੁਆਂਢੀ ਨੇ, ਸਾਰੇ ਗੁਆਂਢ ਜਾਊਂਗਾ। ਸੋ ਤੁਹਾਡੇ ਵਰਗੇ ਹੀ ਆ, ਉਹ ਜਿਹੇ ਹੀ ਆ, ਉਵੇਂ ਜਿਵੇਂ ਹੀ ਰਹਿਣਾ। ਹਾਂ, ਕਦੇ ਕਦੇ ਮੈਨੂੰ ਅਫਸਰ ਕਹਿੰਦੇ ਨੇ ਪ੍ਰੋਟੋਕਾਲ ਹੈ ਜੀ, ਇੱਥੇ ਨਾ ਜਾਇਓ। ਕਿਉਂ ਨਾ ਜਾਈਏ ਯਾਰ, ਪ੍ਰੋਟੋਕਾਲ ਹੈ ਜੀ। ਉਹ ਬਣਾ ਲੈਂਦੇ ਨੇ ਇੱਕ ਚੇਨ ਜੀ, ਹਿਊਮਨ ਚੇਨ, ਇੱਕ ਰੱਸੇ ਲਾ ਲੈਂਦੇ ਇੱਦਾਂ। ਮੈਂ ਕਿਹਾ ਯਾਰ ਤੁਸੀਂ ਮੈਨੂੰ ਰੱਸਿਆਂ 'ਚ ਕਿਉਂ ਲੈ ਕੇ ਜਾ ਰਹੇ ਹੋ? ਲੋਕਾਂ ਨੇ ਤਾਂ ਜਿਤਾਇਆ, ਲੋਕਾਂ ਨੇ ਫੋਟੋ ਖਿਚਾ ਲੈਣ ਦਿਓ, ਕੋਈ ਗੱਲ ਨਹੀਂ, ਫੋਟੋਆਂ ਖਿਚਾਣੇ ਉਹਨਾਂ ਉਹਨਾਂ ਲਈ ਲਾਈਫ ਟਾਈਮ ਹੈ ਉਹ। ਅਸਲ 'ਚ ਪਹਿਲਾਂ ਇਦਾਂ ਹੁੰਦਾ ਨਹੀਂ ਸੀਗਾ, ਮੁੱਖ ਮੰਤਰੀ ਇੱਕ ਹਊਆ ਬਣਾ ਕੇ ਰੱਖਤਾ ਸੀ ਕਿ ਇਹਦੇ ਨੇੜੇ ਨਹੀਂ ਜਾਈਦਾ ਹੁੰਦਾ, ਹਊਆ ਕ੍ਰੀਏਟ, ਨਾ ਕੋਈ ਘਰੇ ਵੜਨ ਦੇਵੇ ਉੱਥੇ, ਨਾ ਇੱਥੇ ਮਿਲਣ ਦੇਵੇ ਕੁਛ। ਉਹਨਾਂ ਦਾ ਆਪਦਾ ਵੀ ਇੰਟਰਸਟ ਹੈ ਨਹੀਂ ਸੀ ਲੋਕਾਂ 'ਚ। ਸੋ ਜਿਹੜੇ ਪੰਜ ਸਾਲ ਘਰਾਂ ਦੇ ਅੰਦਰੋਂ ਕੁੰਡੇ ਲਾ ਕੇ ਬੈਠੇ ਰਹੇ, ਲੋਕਾਂ ਨੇ ਉਹਨਾਂ ਦੇ ਅਗਲੇ ਵੀਹ ਪੱਚੀ ਸਾਲ ਵਾਸਤੇ ਬਾਹਰੋਂ ਕੁੰਡੇ ਲਾਤੇ। ਹੁਣ ਉਹ ਬਾਹਰ ਨਹੀਂ ਨਿਕਲ ਸਕਦੇ, ਹੁਣ ਬਾਹਰ ਨਹੀਂ ਨਿਕਲ ਸਕਦੇ, ਕਿਉਂਕਿ ਪਬਲਿਕ ਹੈ, ਜਨਤਾ ਹੈ। ਮੇਰੀ ਮੇਰੀ ਕੋਈ ਔਕਾਤ ਨਹੀਂ ਕਿ ਮੈਂ ਹਰਾਤੇ। ਮੈਂ ਕਦੋਂ ਹਰਾਤੇ? ਅਸੀਂ ਤਾਂ ਆਮ ਜਿਹੇ ਘਰਾਂ ਦੇ ਪਿੰਡਾਂ 'ਚ ਉੱਠੇ ਹੋਏ ਮੁੰਡੇ ਆ, ਮਿਹਨਤਾਂ ਕਰਕੇ ਪਹਿਲਾਂ ਕਲਾ ਦੇ ਖੇਤਰ 'ਚ ਆ ਗਏ, ਮਿਹਨਤ ਕੀਤੀ, ਲੋਕਾਂ ਨੇ ਪਿਆਰ ਦਿੱਤਾ, ਉਦੋਂ ਵੀ ਲੋਕਾਂ ਦੇ ਪਿਆਰ ਨਾਲ ਹੀ ਬਣੇ। ਉਹ ਤੋਂ ਬਾਅਦ ਇੱਧਰ ਆ ਗਏ, ਇੱਧਰ ਲੋਕਾਂ ਨੇ ਪਿਆਰ ਦਿੱਤਾ, ਇੱਥੇ ਵੀ ਲੋਕਾਂ ਦੇ ਪਿਆਰ ਨਾਲ ਹੀ ਬਣਿਆ, ਕਿਉਂਕਿ ਪਬਲਿਕ ਹੈ, ਸਭ ਜਾਣਤੀ ਹੈ। ਇਹ ਲੋਕ ਨੇ, ਲੋਕ ਜਦੋਂ ਚਾਹਣ ਬੰਦਾ ਅਰਸ਼ ਤੇ, ਲੋਕ ਜਦੋਂ ਚਾਹਣ ਬੰਦਾ ਫਰਸ਼ ਤੇ। ਬੜੇ ਬੜੇ ਡੇਗੇ ਵੀ ਹੈ ਥੱਲੇ ਜੇ ਹੰਕਾਰ ਆ ਜੇ ਜਾਂ ਲੋਕਾਂ ਨੂੰ ਟਿੱਚ ਸਮਝਣ ਲੱਗ ਜਾਣ।
ਸੋ ਉਹਨਾਂ ਨੇ ਕੀ ਕੀਤਾ ਨਾ, ਉਹਨਾਂ ਨੇ ਇੱਕ ਬੜੇ ਸਾਜ਼ਿਸ਼ ਦੇ ਤਹਿਤ, ਬੜੀ ਸੋਚੀ ਸਮਝੀ ਨੀਤੀ ਦੇ ਤਹਿਤ ਇਹ ਸਰਕਾਰੀ ਅਦਾਰੇ ਖਤਮ ਕੀਤੇ। ਮਤਲਬ ਕਹਿੰਦੇ ਸਰਕਾਰੀ ਸਕੂਲਾਂ ਦੀ ਪੜ੍ਹਾਈ ਦਾ ਇੰਨਾ ਬੁਰਾ ਹਾਲ ਕਰ ਦੋ ਕਿ ਲੋਕ ਕਹਿਣ ਚਲੋ ਕੋਈ ਨਹੀਂ, ਆਪਣਾ ਜਨਮ ਤਾਂ ਇੱਧਰ ਲੰਘ ਜੂਗਾ, ਪਰ ਜਵਾਕਾਂ ਨੂੰ ਪੜ੍ਹਾ ਲਈਏ, ਸਰਕਾਰੀ 'ਚ ਤਾਂ ਪੜ੍ਹਾਈ ਹੈ ਨਹੀਂ, ਪ੍ਰਾਈਵੇਟ 'ਚ ਪੜ੍ਹਾਈਏ। ਤੇ ਪ੍ਰਾਈਵੇਟ ਸਕੂਲਾਂ ਵਾਲਿਆਂ ਨਾਲ ਗੱਲ ਕਰਕੇ, ਪ੍ਰਾਈਵੇਟ ਸਕੂਲਾਂ ਵਾਲਿਆਂ ਨਾਲ ਗੱਲ ਕੀਤੀ ਕਿ ਤੁਹਾਨੂੰ ਅਸੀਂ ਕਸਟਮਰ ਦੇਵਾਂਗੇ, ਤੁਸੀਂ ਸਾਨੂੰ ਇੰਨਾ ਦੇ ਦਿਓ। ਸਰਕਾਰੀ ਸਕੂਲ ਖਤਮ ਕਰਕੇ ਆਹ ਪ੍ਰਾਈਵੇਟ ਲਿਸ਼ਕਦੇ ਸ਼ੀਸ਼ਿਆਂ ਵਾਲੇ ਸਕੂਲ ਬਣਾਤੇ, ਉੱਥੇ ਆਮ ਬੰਦਾ ਬੱਚੇ ਨੂੰ ਪੜ੍ਹਾ ਨਹੀਂ ਸਕਦਾ। ਫਿਰ ਅਸੀਂ ਸਰਕਾਰੀ ਹਸਪਤਾਲ ਸਰਕਾਰੀ ਹਸਪਤਾਲ ਖਤਮ ਕਰਤੇ, ਐਕਸਰੇ ਦੀਆਂ ਮਸ਼ੀਨਾਂ 'ਚ ਕਬੂਤਰਾਂ ਦੇ ਆਲ੍ਹਣੇ, ਕੋਈ ਡਾਕਟਰ ਨਹੀਂ, ਕੋਈ ਮਸ਼ੀਨ ਨਹੀਂ, ਕੋਈ ਦਵਾਈ ਨਹੀਂ। ਜਾਂ ਤਾਂ ਮਰੋ ਜਾਂ ਪ੍ਰਾਈਵੇਟ ਜਾ ਕੇ ਮੋਟੀਆਂ-ਮੋਟੀਆਂ ਫੀਸਾਂ ਭਰੋ। ਕਈ ਘਰਾਂ 'ਚ ਤਾਂ ਮੈਂ ਇਹ ਹਾਲ ਦੇਖਿਆ ਕਿ ਕੈਂਸਰ ਹੋ ਗਿਆ ਜਾਂ ਕੋਈ ਹੋਰ ਨਾਮੁਰਾਦ ਬਿਮਾਰੀ ਹੋ ਗਈ, ਖੁਦ ਕਹਿ ਰਿਹਾ ਬਜ਼ੁਰਗ ਜਾਂ ਲਾਣੇਦਾਰ ਜਿਹੜਾ ਮੁਖੀਆ ਘਰ ਦਾ ਜਿਹੜਾ ਬਿਮਾਰ ਹੈ, ਉਹ ਖੁਦ ਕਹਿ ਰਿਹਾ ਆਪਣੇ ਪਰਿਵਾਰ ਨੂੰ, ਮੇਰਾ ਇਲਾਜ ਨਾ ਕਰਾਇਓ, ਜਿਹੜੇ ਦੋ ਕਿੱਲੇ ਡੇਢ ਕਿੱਲਾ ਪੈਲੀ ਹੈ ਵਿਕ ਜੂਗੀ, ਕੁਛ ਨਹੀਂ ਹੁੰਦਾ, ਮੈਂ ਤਾਂ ਆਪਦੀ ਭੋਗ ਲਈ ਜਿੰਨੀ ਭੋਗਣੀ ਹੈ। ਮੰਜਿਆਂ ਤੇ ਪਏ ਮੌਤ ਦਾ ਇੰਤਜ਼ਾਰ ਕਰ ਰਹੇ ਨੇ। ਆਹ ਹਾਲਤ ਹੋ ਗਈ ਦੇਖੀ ਹੈ ਮੈਂ ਪਿੰਡਾਂ 'ਚ, ਕਿਉਂਕਿ ਸਰਕਾਰੀ 'ਚ ਇਲਾਜ ਹੈ ਨਹੀਂ, ਪ੍ਰਾਈਵੇਟ 'ਚ ਕਰਾ ਨਹੀਂ ਸਕਦੇ। ਸੋ ਬੜਾ ਮੈਨੂੰ ਦੁੱਖ ਆਉਂਦਾ ਸੀ ਉਦੋਂ, ਯਾਰ ਇਹ ਕੀ ਹੋ ਰਿਹਾ ਹੈ। ਪਰ ਮੇਰੇ ਵੱਸ ਦੀ ਗੱਲ ਨਹੀਂ ਸੀ, ਕਿਉਂਕਿ ਮੈਂ ਠੀਕ ਹੈ ਮੈਂ ਪੋਲੀਟੀਕਲ ਸਟਾਇਰ ਕਰਦਾ ਸੀ, ਮੈਂ ਸਿਸਟਮ ਤੇ ਸਟਾਇਰ ਕਰਦਾ ਸੀ ਸੀਡੀਜ਼ ਰਾਹੀਂ, ਕੈਸੇਟਸ ਰਾਹੀਂ ਜਾਂ ਸੀਰੀਅਲਸ ਰਾਹੀਂ, ਪਰ ਮੈਂ ਕੁਝ ਇੰਪਲੀਮੈਂਟ ਨਹੀਂ ਕਰ ਸਕਦਾ ਸੀ ਕੋਈ ਵੀ, ਮੈਂ ਡੀਸੀ ਜਾਂ ਐਸਐਸਪੀ ਨੂੰ ਆਰਡਰ ਨਹੀਂ ਦੇ ਸਕਦਾ ਸੀ ਕੋਈ। ਫਿਰ ਮੈਂ ਸੋਚਿਆ ਭਗਵੰਤ ਮਾਨਾ, ਜੇ ਨਰਮੇ ਨੂੰ ਜਾਂ ਝੋਨੇ ਨੂੰ ਕੋਈ ਸੁੰਡੀ ਲੱਗ ਜੇ, ਬਾਹਰੋਂ ਰੋੜੇ ਮਾਰ ਕੇ ਜਾਂ ਰੌਲਾ ਪਾ ਕੇ ਤਾਂ ਸੁੰਡੀ ਹਟਦੀ ਨਹੀਂ, ਇਹਦੇ ਵਾਸਤੇ ਸਪਰੇਅ ਦੀ ਢੋਲੀ ਮੋਢੇ ਤੇ ਧਰ ਕੇ ਅੰਦਰ ਵੜਨਾ ਪਊਗਾ ਖੇਤ ਦੇ। ਜੇ ਗਟਰ ਸਾਫ਼ ਕਰਨਾ ਤਾਂ ਗਟਰ ਦੇ ਵਿੱਚ ਉਤਰਨਾ ਪਊਗਾ। ਜੇ ਸਿਸਟਮ ਸੱਚੀ ਮੁੱਚੀ ਸਾਫ਼ ਕਰਨਾ ਤਾਂ ਸਿਸਟਮ ਦੇ ਵਿੱਚ ਵੜਨਾ ਪਊਗਾ। ਹਾਂ, ਇਹ ਵੀ ਮੈਂ ਪਹਿਲਾਂ ਹੀ ਪ੍ਰਿਪੇਅਰ ਸੀ ਕਿ ਇੱਧਰੋਂ ਤਾਰੀਫ ਦੀ ਉਮੀਦ ਨਾ ਕਰੀ, ਗਾਲਾਂ ਹੀ ਪੈਣਗੀਆਂ, ਆਲੋਚਨਾ ਹੀ ਹੋਊਗੀ, ਜੋ ਮਰਜ਼ੀ ਲਿਆਉਣ ਇੱਧਰੋਂ ਉੱਧਰੋਂ ਝੂਠਾ ਸੱਚਾ ਕੱਢ ਕੇ ਤੇਰੇ ਤੇ ਲਾਈ ਜਾਣਗੇ, ਪਰ ਜੇ ਪਬਲਿਕ ਤੇਰੇ ਨਾਲ ਹੋ ਜਾਊਗੀ ਫਿਰ ਤੈਨੂੰ ਆਲੋਚਨਾ ਦੀ ਪਰਵਾਹ ਨਹੀਂ। ਜਦੋਂ ਪਬਲਿਕ ਦਾ ਸ਼ੈਲਟਰ ਸਾਹਮਣੇ, ਪਬਲਿਕ ਦੀ ਦੀਵਾਰ ਖੜੀ ਹੈ ਰੋਕਣ ਵਾਸਤੇ, ਫਿਰ ਕੋਈ ਪ੍ਰੋਬਲਮ ਨਹੀਂ। ਫਿਰ ਮੈਂ ਫੈਸਲਾ ਕੀਤਾ ਰਾਜਨੀਤੀ 'ਚ। ਰਾਜਨੀਤੀ ਤੁਸੀਂ ਕਮਾਲ ਕਰਤੀ, ਮੈਂ ਤਾਂ ਅੱਠ ਸਾਲਾਂ ਦੀ ਰਾਜਨੀਤਿਕ ਕਰੀਅਰ ਮੇਰਾ ਤਾਂ ਦੋ ਹਜ਼ਾਰ ਚੌਦਾਂ 'ਚ ਚੌਦਾਂ 'ਚ ਪਹਿਲੀ ਵਾਰ ਐਮਪੀ ਬਣਿਆ ਸੰਗਰੂਰ ਤੋਂ, ਫਿਰ ਉੱਨੀ 'ਚ ਦੂਜੀ ਵਾਰ ਬਣ ਗਿਆ, ਬਾਈ 'ਚ ਸਰਕਾਰ ਹੀ ਬਣਾਤੀ ਤੁਸੀਂ। ਅੱਠ ਸਾਲਾਂ 'ਚ ਇਹ ਵੀ ਨਹੀਂ ਹੈਗਾ ਕਿ ਅੱਠ ਸਾਲਾਂ 'ਚ ਜਿਹੜੇ ਹਰਾਏ ਨੇ ਉਹ ਕੋਈ ਆਮ ਸੀਗੇ, ਘਰਾਣੇ ਸੀ ਘਰਾਣੇ, ਕਈ ਕਈ ਪੀੜ੍ਹੀਆਂ ਤੋਂ ਲੈ ਕੇ ਅਗਲੀਆਂ ਪੀੜ੍ਹੀਆਂ ਤੱਕ ਤਾਂ ਸੋਚੀ ਬੈਠੇ ਸੀ ਕਿ ਅਸੀਂ ਦੋ ਹੀ ਹੁੰਨੇ ਆ ਬਸ, ਆਪਸ 'ਚ ਗੱਲਬਾਤ ਹੋਈ ਹੋਈ ਹੈ, ਜੇ ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਜੇ ਤੂੰ ਆ ਗਿਆ ਤੂੰ ਮੈਨੂੰ ਕੁਛ ਨਾ ਕਹੀਂ। ਆਹ ਨੀਤੀ ਸੀ। ਉਹਨਾਂ ਨੇ ਸੋਚਿਆ ਨਹੀਂ ਸੀ ਕਦੇ ਕਿ ਸਤੌਜ ਪਿੰਡ ਵਾਲੇ ਮਹਿੰਦਰ ਮਾਸਟਰ ਦਾ ਮੁੰਡਾ ਵੀ ਹੈਗਾ ਇੱਕ, ਵੀ ਜਿਹੜਾ ਆਊਗਾ ਤੇ ਤੁਹਾਡੇ ਪੋਲ ਖੋਲੂ ਸਾਰੇ ਤੇ ਤੁਹਾਡਾ ਪੁਰਾਣਾ ਹਿਸਾਬ ਵੀ ਲਊਗਾ। ਇਹ ਕਦੇ ਵੀ ਨਹੀਂ ਸੋਚਿਆ ਸੀ। ਇਸੇ ਕਰਕੇ ਤੜਫਾਹਟ ਜ਼ਿਆਦਾ ਹੈ, ਵੀ ਤੜਫ ਰਹੇ ਨੇ ਵੀ ਆਹ ਕੀ ਹੋ ਗਿਆ। ਕੋਈ ਇਹਨਾਂ ਨੂੰ ਪੰਜਾਬ ਦਾ ਦਰਦ ਨਹੀਂ, ਕੋਈ ਇਹਨਾਂ ਨੂੰ ਪੰਜਾਬ ਦੇ ਲੋਕਾਂ ਨਾਲ ਲੈਣਾ ਦੇਣਾ ਨਹੀਂ, ਇਹਨਾਂ ਨੂੰ ਤਾਂ ਆਪਣੀਆਂ ਕੁਰਸੀਆਂ ਦਾ ਦਰਦ ਹੈ। ਬਸ ਇਹਨਾਂ ਨੂੰ ਇਹੀ ਦੁੱਖ ਹੈ, ਆਮ ਘਰਾਂ ਦੇ ਧੀਆਂ ਪੁੱਤ ਆਹ ਕੁਰਸੀਆਂ ਤੇ ਕਿਉਂ ਬਹਿ ਗਏ, ਇੱਥੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ, ਕਿਉਂ ਬਹਿ ਗਏ ਆਮ ਘਰਾਂ ਦੇ। ਕੀ ਕਹਿੰਦੇ ਆ ਸਾਨੂੰ, ਸਾਡੇ ਬਾਰੇ ਕੀ ਕਹਿੰਦੇ ਆ ਕਿ ਆਹ ਕਿਹੋ ਜਿਹਾ ਮਟੀਰੀਅਲ ਆ ਗਿਆ ਸਾਡੇ ਸਾਹਮਣੇ। ਸਾਨੂੰ ਮਟੀਰੀਅਲ ਹੀ ਦੱਸਦੇ ਆ। ਮੈਂ ਹੈਰਾਨ ਆ, ਕਹਿੰਦੇ ਬਾਜਵੇ ਨੇ ਕਿਹਾ ਸੀ, ਮੈਂ ਹੈਰਾਨ ਆ ਕਿਹੋ ਜਿਹਾ ਮਟੀਰੀਅਲ ਆ ਗਿਆ। ਜਨਾਬ ਜੀ, ਲੋਕਾਂ ਨੇ ਚੁਣ ਕੇ ਭੇਜੇ ਆ। ਕਹਿੰਦਾ ਇੱਕ ਮੋਬਾਈਲ ਮੋਬਾਈਲ ਰਿਪੇਅਰ ਕਰਨ ਵਾਲਾ ਵੀ ਆ ਗਿਆ। ਮੋਬਾਈਲ ਰਿਪੇਅਰ ਕਰਨ ਵਾਲੇ ਨੇ ਭਦੌੜ ਤੋਂ ਚੰਨੀ ਹਰਾਇਆ। ਮੈਂ ਕਿਹਾ ਜੀ ਬਾਜਵਾ ਸਾਹਿਬ, ਮੋਬਾਈਲ ਰਿਪੇਅਰ ਕਰਨ ਵਾਲਾ ਵੀ ਹੈ, ਮੇਰੇ ਵਰਗੇ ਕਈ ਤੁਹਾਡੇ ਦਿਮਾਗ ਰਿਪੇਅਰ ਕਰਨ ਵਾਲੇ ਵੀ ਆਏ ਹੈ, ਜਿਹੜੇ ਅਸਮਾਨਾਂ ਤੇ ਚੜ੍ਹੇ ਫਿਰਦੇ ਸੀ। ਹਰ ਫੀਲਡ ਦਾ ਬੰਦਾ ਸਾਡੇ ਕੋਲੇ ਬਾਨਵੇਂ ਚ, ਬਾਨਵੇਂ ਦੀ ਜਿਹੜੀ ਸਾਡੀ ਟੀਮ ਹੈ ਨਾ, ਉਹਦੇ ਚ ਡਾਕਟਰ ਬਲਬੀਰ ਜੀ ਅੱਖਾਂ ਦੇ ਡਾਕਟਰ ਨੇ, ਡਾਕਟਰ ਬਲਜੀਤ ਕੌਰ ਬਹੁਤ ਫੇਮਸ ਆਈ ਸਰਜਨ, ਅੱਜ ਵੀ ਆਪਣੀ ਗੱਡੀ 'ਚ ਉਹ ਆਪਣੇ ਇਕਵਿਪਮੈਂਟ ਰੱਖਦੇ ਨੇ, ਉਹ ਰੈਲੀ ਤੇ ਜਾਂਦੇ ਨੇ, ਪਤਾ ਲੱਗਦਾ ਇਦਾਂ ਹੋ ਗਿਆ ਕੋਈ ਅੱਖਾਂ ਦਾ, ਉੱਥੇ ਵੀ ਆਪਰੇਸ਼ਨ ਕਰ ਦਿੰਦੇ ਆ। ਡਾਕਟਰ ਚੰਨੀ, ਜਿਨ੍ਹਾਂ ਨੇ ਚੰਨੀ ਨੂੰ ਇਧਰੋਂ ਹਰਾਇਆ ਚਮ ਚਮਕੌਰ ਸਾਹਿਬ ਵੱਲੋਂ। ਸਾਡੇ ਵਿੱਤ ਮੰਤਰੀ ਹਰਪਾਲ ਚੀਮਾ ਬਹੁਤ ਫੇਮਸ ਵਕੀਲ ਐਡਵੋਕੇਟ ਨੇ, ਹਰਜੋਤ ਬੈਂਸ ਐਡਵੋਕੇਟ, ਜੀਵਨਜੋਤ ਕੌਰ ਬਹੁਤ ਵੱਡੀ ਸੋਸ਼ਲ ਵਰਕਰ। ਸਾਡੇ ਕੋਲੇ ਵਕੀਲ, ਡਾਕਟਰ ਅਨਮੋਲ ਕਲਾਕਾਰੀ ਲਾਈਨ 'ਚ ਹੈ, ਬਲਕਾਰ ਸਿੱਧੂ ਫੇਮਸ ਕਲਾਕਾਰ। ਔਰ ਸਾਡੇ ਕੋਲੇ ਮਿਹਨਤੀ ਲੋਕ ਨੇ ਆਮ ਘਰਾਂ ਚੋਂ, ਨਾਨ ਪੋਲੀਟੀਕਲ ਬੈਕਗ੍ਰਾਉਂਡ ਚੋਂ ਬਾਨਵੇਂ ਚੋਂ ਅੱਸੀ ਪਹਿਲੀ ਵਾਰ ਚੁਣੇ ਗਏ ਨੇ।
ਲੋਕਾਂ ਨੇ ਚੁਣੇ ਨੇ। ਔਰ ਹਰਾਏ ਕੌਣ ਕੌਣ ਨੇ, ਜੇ ਗਿਣਨ ਲੱਗ ਜਾਈਏ ਨਾ ਇੱਥੇ ਕੌਣ ਕੌਣ। ਬਾਦਲ, ਵੱਡਾ ਬਾਦਲ ਜਿਹੜਾ ਕਹਿੰਦਾ ਸੀ ਮੈਂ ਨਹੀਂ ਹਾਰਦਾ ਹੁੰਦਾ, ਬਾਨਵੇਂ ਤਰਾਨਵੇਂ ਸਾਲ ਦੀ ਉਮਰ ਹੈ। ਉਹ ਕਹਿੰਦੇ ਨਾ ਸ਼ਾਹ ਮੁਹੰਮਦ ਦਾ ਦੁਨੀਆ ਤੇ ਕੌਣ ਐਸਾ ਜਿਹਦਾ ਸ਼ੁਰੂ ਦੇ ਵਾਂਗ ਅਖੀਰ ਹੋਵੇ। ਸੋ ਇਸ ਕਰਕੇ ਬਾਦਲ, ਉਹਦਾ ਮੁੰਡਾ, ਉਹਦਾ ਭਤੀਜਾ, ਉਹਦਾ ਮੁੰਡੇ ਦਾ ਸਾਲਾ, ਉਹਨਾਂ ਦਾ ਉਹਨਾਂ ਦਾ ਪ੍ਰਾਹੁਣਾ, ਹੈ ਨਾ, ਇੱਕ ਤਾਂ ਟੱਬਰ ਸਾਰਾ ਹੀ ਖੜਾ ਹੁੰਦਾ ਨਾ ਇਹਨਾਂ ਦਾ। ਮੈਂ ਕਿਹਾ ਜੇ ਕਿਤੇ ਲੋਕ ਸਭਾ ਦੀ ਜਾਂ ਕੋਈ ਬਾਲ ਸਭਾ ਹੁੰਦੀ ਆ, ਉਹਦੇ ਜਵਾਕਾਂ ਨੂੰ ਵੀ ਲੈ ਆਉਂਦੇ ਪਹਿਲੀ ਇਹ। ਹੋਰ ਤਾਂ ਕਿਸੇ ਨੂੰ ਮੌਕਾ ਦੇਣਾ ਨਹੀਂ ਨਾ ਲੋਕਾਂ ਨੂੰ, ਆਪਦੇ ਹੀ ਲਿਆਉਣੇ ਨੇ। ਕੈਪਟਨ ਅਮਰਿੰਦਰ ਹਾਰ ਗਿਆ, ਨਵਜੋਤ ਸਿੱਧੂ ਹਾਰ ਗਿਆ, ਭੱਠਲ ਆ ਤੁਹਾਡੇ ਵਾਲੇ ਬਲਵੀਰ ਸਿੱਧੂ, ਹੈ ਨਾ, ਪਤਾ ਹੀ ਨਹੀਂ ਲੱਗਿਆ, ਪਤਾ ਹੀ ਨਹੀਂ ਲੱਗਿਆ ਹਨੇਰੀ 'ਚ ਕੌਣ ਕੌਣ ਉਖੜ ਗਿਆ, ਕੀ ਹੋ ਗਿਆ। ਇਹ ਰੈਵੋਲੂਸ਼ਨ। ਹਾਂ, ਜਦੋਂ ਮੈਂ ਦਸ ਮਾਰਚ ਨੂੰ ਰਿਜ਼ਲਟ ਦੇਖ ਰਿਹਾ ਸੀ, ਮੈਂ ਸੰਗਰੂਰ ਸੀ, ਮੈਂ ਟੀਵੀ ਤੇ ਦੇਖ ਰਿਹਾ ਸੀ, ਮੇਰੀ ਮਾਂ, ਮੇਰਾ ਪਰਿਵਾਰ ਮੇਰੇ ਨਾਲ। ਜਿਉਂ-ਜਿਉਂ ਸੀਟਾਂ ਆਮ ਆਦਮੀ ਪਾਰਟੀ ਦੀਆਂ ਵਧੀ ਜਾਂਦੀਆਂ ਸੀ, ਸੱਠ, ਫਿਰ ਬਾਹਠ, ਫਿਰ ਚੌਂਹਠ, ਫਿਰ ਸੱਤਰ, ਫਿਰ ਪਝੱਤਰ, ਫਿਰ ਅੱਸੀ, ਜਿਉਂ-ਜਿਉਂ ਸੀਟਾਂ ਵਧ ਰਹੀਆਂ ਸੀ, ਮੇਰੀ ਅੱਖਾਂ ਦੇ ਵਿੱਚ ਖੁਸ਼ੀ ਦੇ ਤੇ ਜ਼ਿੰਮੇਵਾਰੀਆਂ ਦੇ ਅੱਥਰੂ ਵੀ ਵਧ ਰਹੇ ਸੀ ਵੀ ਲੋਕਾਂ ਨੇ ਤਾਂ ਯਕੀਨ ਕਰ ਲਿਆ, ਹੁਣ ਭਗਵੰਤ ਮਾਨਾ ਲੋਕਾਂ ਨੇ ਤਾਂ ਫਰਜ਼ ਨਿਭਾਤਾ, ਹੁਣ ਵਾਰੀ ਤੇਰੀ ਹੈ, ਤੈਂ ਫਰਜ਼ ਨਿਭਾਉਣਾ ਸੱਚੇ ਮਨ ਨਾਲ, ਸੱਚੇ ਦਿਲ ਨਾਲ। ਇੱਕ ਰੁਪਈਆ ਵੀ ਮੈਂ ਖਜ਼ਾਨੇ ਦਾ ਇੱਧਰ ਉੱਧਰ ਨਹੀਂ ਹੋਣ ਦੇਊਂਗਾ। ਹਾਂ, ਹਾਲਾਂਕਿ ਇਹਨਾਂ ਨੇ ਬਹੁਤ ਲੁੱਟਿਆ ਖਜ਼ਾਨੇ ਨੂੰ, ਕਰਜ਼ਾ ਚੜਾ ਕੇ ਛੱਡ ਕੇ ਗਏ ਨੇ, ਕੋਈ ਗੱਲ ਨਹੀਂ, ਲਾ ਲਾਂਗੇ ਕਰਜ਼ਾ, ਨੀਅਤ ਸਾਫ਼ ਹੋਣੀ ਚਾਹੀਦੀ ਹੈ, ਆਪਾਂ ਠੀਕ ਕਰ ਲਾਂਗੇ। ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਕੀ ਹੋਇਆ ਜੇ ਪਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਤੂੰ ਕਲਮੇ ਲੱਭ ਲਾਂਗੇ ਆਪਾਂ, ਤੇ ਆਪਾਂ ਨੂੰ ਗੁਰੂਆਂ ਦੀ ਬਾਣੀ ਦਾ ਖਜ਼ਾਨਾ ਸਾਡੇ ਕੋਲੇ ਹੈ, ਸਾਡੇ ਕੋਲੇ ਸ਼ਹੀਦਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਉਹਨਾਂ ਦੇ ਸੁਪਨਿਆਂ ਦੇ ਲਕੀਰਾਂ ਸਾਡੇ ਕੋਲ ਨੇ, ਉਹਨਾਂ ਲਕੀਰਾਂ ਤੇ ਚੱਲਣਾ ਹੈ। ਸਾਡੇ ਕੋਲੇ ਪੀਰਾਂ ਫਕੀਰਾਂ ਸ਼ਾਇਰਾਂ ਦੇ ਵੱਡੇ ਵੱਡੇ ਸਾਡੇ ਕੋਲੇ ਪਏ ਨੇ ਜਿਹੜੇ ਪ੍ਰੇਰਨਾ ਦੇ ਚਿੱਠੇ। ਪੰਜਾਬੀ ਹਾਂ, ਪੂਰੀ ਦੁਨੀਆ 'ਚ ਕਾਮਯਾਬ ਆ, ਜਿਹੜੇ ਮੁਲਕ 'ਚ ਗਲਤੀ ਨਾਲ ਵੀ ਚਲੇ ਜਾਈਏ ਉੱਥੇ ਵੀ ਕਾਮਯਾਬ ਹੋ ਜਾਂਦੇ ਹਾਂ, ਵੀ ਚੱਲ ਜਾਣਾ ਤਾਂ ਕਿਤੇ ਹੋਰ ਸੀ, ਇੱਥੇ ਲਾ ਕੇ ਚੱਲ ਕੋਈ ਨਹੀਂ, ਇੱਥੇ ਕਾਮਯਾਬ ਹੋ ਜਾਂਦੇ ਹਾਂ। ਮਿਹਨਤੀ ਕੌਮ ਹੈ, ਮਾਰਸ਼ਲ ਕੌਮ ਹੈ, ਧਰਤੀ ਉਪਜਾਊ ਹੈ, ਮੌਸਮ ਹਰ ਕਿਸਮ ਦਾ ਹੈ। ਕਮੀ ਕੀ ਰਹਿ ਗਈ ਸੀ? ਉਦਾਸੀ ਕਿਉਂ ਛਾ ਗਈ ਸੀ? ਪਿਛਲੇ ਵੀਹ ਸਾਲ ਤੋਂ ਪੰਜਾਬੀਆਂ ਦੇ ਚਿਹਰਿਆਂ ਤੇ ਉਦਾਸੀ ਸੀ, ਸੱਥਾਂ ਦੇ ਵਿੱਚ ਰੌਣਕਾਂ ਘਟ ਗਈਆਂ ਸੀ, ਤੀਹ ਤੀਹ ਸਾਲ ਦੇ ਮੁੰਡਿਆਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ, ਚਿੰਤਾ ਚਿਖਾ ਸਮਾਨ, ਬਾਣੀ 'ਚ ਲਿਖਿਆ। ਚਿੰਤਾ ਖਾ ਗਈ, ਮੇਰੇ ਘਰ ਦਾ ਕੀ ਬਣੂਗਾ, ਮੇਰੇ ਪਰਿਵਾਰ ਦਾ ਕੀ ਬਣੂਗਾ, ਚਿੰਤਾ ਖਾ ਗਈ। ਅਸੀਂ ਆਏ, ਕੱਢੀਆਂ ਫਾਈਲਾਂ, ਚਲੋ ਵੀ ਨੌਕਰੀਆਂ ਦੇਣੀਆਂ ਸ਼ੁਰੂ ਕਰੀਏ, ਚਲੋ ਸਕੂਲ ਠੀਕ ਕਰੋ ਯਾਰ, ਚਲੋ ਹਸਪਤਾਲ ਬਣਾਈਏ, ਚਲੋ ਉਹਨਾਂ ਦੀਆਂ ਬਿਲਡਿੰਗਾਂ ਨੂੰ ਅਪਡੇਟ ਕਰਕੇ ਮਸ਼ੀਨਾਂ ਦੇਈਏ, ਨਵੇਂ ਡਾਕਟਰ ਭਰਤੀ ਕਰੀਏ, ਨਵਾਂ ਸਟਾਫ ਭਰਤੀ ਕਰੀਏ, ਨਵੇਂ ਟੀਚਰ ਭਰਤੀ ਕਰੀਏ, ਜਿਹੜੇ ਬੇਰੁਜ਼ਗਾਰ ਫਿਰਦੇ ਨੇ ਧਰਨੇ ਦਿੰਦੇ, ਚਲੋ ਉਹਨਾਂ ਨੂੰ ਲੈ ਕੇ ਆਓ। ਉਹਨਾਂ ਦੀ ਕਈਆਂ ਨੇ ਤਾਂ ਧਰਨੇ ਦਿੰਦਿਆਂ ਦੀਆਂ ਉਮਰਾਂ ਉਹ ਓਵਰ ਏਜ ਹੋ ਗਏ, ਓਵਰ ਏਜ ਹੋ ਗਏ ਧਰਨਾ ਦਿੰਦੇ ਦਿੰਦੇ, ਕਿ ਸੱਤ ਸਾਲ ਤੋਂ ਧਰਨੇ ਤੇ ਬੈਠੇ ਆ ਜੀ, ਹੁਣ ਉਮਰ ਲੰਘ ਗਈ ਨੌਕਰੀ ਕਰਨ ਵਾਲੀ। ਉਹ ਵੀ ਵਧਾਈ ਸੈਂਤੀ ਤੋਂ, ਹੁਣੇ ਹੁਣੇ ਅਸੀਂ ਫੈਕਲਟੀ ਟੀਚਰਾਂ ਦੀ ਸੈਂਤੀ ਸਾਲ ਤੋਂ ਪੰਤਾਲੀ ਸਾਲ ਕੀਤੀ ਹੈ। ਕੋਈ ਗੱਲ ਨਹੀਂ, ਤੁਸੀਂ ਆ ਜਾਓ, ਕੋਈ ਗੱਲ ਨਹੀਂ। ਹੁਣ ਕੀ ਕਰੀਏ, ਪਹਿਲਾਂ ਵਾਲੇ ਮਾੜੇ ਨਿਕਲੇ, ਲੋਕਾਂ ਦਾ ਕੀ ਕਸੂਰ ਸੀਗਾ। ਸੋ ਤਾਂ ਕਰਕੇ ਇਹ ਸਮਾਗਮ ਹੋਏ ਨੇ ਕਿ ਤੁਸੀਂ ਆ ਆ ਸਕੂਲ 'ਚ ਹੀ ਲੱਗ ਹੁੰਦੀ ਹੈ ਨਾ ਵੋਟਾਂ, ਵੋਟਾਂ ਇੱਥੇ ਪੈਂਦੀਆਂ ਨਾ, ਮੈਂ ਵੀ ਵੋਟ ਪਾਉਂਦਾ ਹੁੰਦਾ ਇੱਥੇ ਹੀ, ਆ ਗੁਰਦੁਆਰਾ ਸਾਹਿਬ ਦੇ ਨਾਲ ਜਿਹੜਾ ਸਰਕਾਰੀ ਸਕੂਲ ਹੈ। ਤੁਸੀਂ ਉਹ ਸਕੂਲ ਦੀਆਂ ਲਾਈਨਾਂ 'ਚ ਲੱਗ ਕੇ ਇੱਕ ਜ਼ਿੰਮੇਵਾਰੀ ਦੇਣ ਵਾਸਤੇ ਇੱਕ ਸਫਾਈ ਕਰਨ ਵਾਲੇ ਝਾੜੂ ਵਾਲਾ ਬਟਨ ਦੱਬਿਆ। ਇਹ ਤਾਂ ਅੱਜ ਦੇ ਸਮਾਗਮ ਜਿਹੜੇ ਨੇ ਪੋਸੀਬਲ ਹੋ ਸਕੇ ਨੇ। ਨਹੀਂ ਤਾਂ ਪਹਿਲਾਂ ਇੱਥੇ ਕੌਣ ਪੁੱਛਦਾ ਸੀ ਕਿਸੇ ਨੂੰ? ਆਪਾਂ ਵੀ ਸੋਚ ਲੈਂਦੇ ਸੀ ਚਲੋ ਹੁਣ ਇਹ ਆ ਗਏ, ਇਹ ਕਰ ਲੈਣਗੇ ਭਾਈ ਰਾਜ, ਹੁਣ ਅਗਲੀ ਵਾਰ ਉਹ ਆ ਜਾਣਗੇ। ਸੋ ਇਹ ਅਰਵਿੰਦ ਕੇਜਰੀਵਾਲ ਜੀ ਨੇ ਜਿਹੜੀ ਰਾਮਲੀਲਾ ਗਰਾਊਂਡ ਤੋਂ ਕਰਪਸ਼ਨ ਦੇ ਖਿਲਾਫ ਇੱਕ ਮੁਹਿੰਮ ਸ਼ੁਰੂ ਕੀਤੀ, ਉਹਦੇ ਚੋਂ ਨਿਕਲੀ ਹੋਈ ਪਾਰਟੀ ਹੈ, ਜ਼ੀਰੋ ਟੋਲਰੈਂਸ ਫॉर ਕਰਪਸ਼ਨ। ਔਰ ਮੁੱਖ ਮੰਤਰੀ ਕੋਲੇ ਬਹੁਤ ਤਰ੍ਹਾਂ ਤਰ੍ਹਾਂ ਦੇ ਲੋਕ ਆਉਂਦੇ ਆ, ਕਈਆਂ ਨੂੰ ਐ ਹੁੰਦਾ ਕਿ ਸ਼ਾਇਦ ਐਂ ਚੱਲਦਾ, ਇੱਧਰ ਵੀ ਐਂ ਚੱਲਦਾ। ਜੇ ਵਪਾਰੀ ਹੈ, ਮੈਂ ਅਕਸਰ ਵਪਾਰ ਮੇ ਜਿਹੜੀ ਇੰਡਸਟਰੀ ਮੀਟਿੰਗਸ ਨੇ, ਮੈਂ ਉਹਨਾਂ ਦੇ ਵਿੱਚ ਗੱਲ ਕਰਦਾ ਹੁੰਦਾ, ਵਪਾਰੀ ਵੋਟਾਂ ਵੇਲੇ ਲਾਲ ਰੰਗ ਦੀ ਥੈਲੀ 'ਚ ਪੈਸੇ ਪਾ ਕੇ ਲੈ ਕੇ ਜਾਂਦੇ ਲੀਡਰਾਂ ਕੋਲੇ, ਆਹ ਲਓ ਜੀ ਤੁਹਾਡਾ ਮਾਨ ਸਨਮਾਨ ਹੈ। ਦੂਜਿਆਂ ਕੋਲੇ ਵੀ ਜਾਣਾ ਜਿਹੜੀ ਦੂਜੀ ਪਾਰਟੀ ਹੈ, ਆਹ ਲਓ ਜੀ ਤੁਹਾਡਾ ਮਾਨ ਸਨਮਾਨ ਹੈ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹਨਾਂ ਵਪਾਰੀਆਂ ਨੂੰ ਉਹਨਾਂ ਪਾਰਟੀਆਂ ਦੇ ਮੈਨੀਫੈਸਟੋ ਚੰਗੇ ਲੱਗਦੇ ਨੇ ਜਾਂ ਨੀਤੀਆਂ ਚੰਗੀਆਂ ਲੱਗਦੀਆਂ ਨੇ। ਉਹ ਉਹਨਾਂ ਦਾ ਮਤਲਬ ਇਹ ਹੁੰਦਾ, ਆਹ ਲਓ ਜੀ ਜੇ ਤੁਹਾਡੀ ਸਰਕਾਰ ਬਣ ਗਈ ਸਾਨੂੰ ਤੰਗ ਨਾ ਕਰਿਓ, ਤੇ ਆਹ ਲਓ ਜੀ ਜੇ ਤੁਹਾਡੀ ਬਣ ਗਈ ਤੁਸੀਂ ਨਾ ਕਰਿਓ। ਯਾਰ ਸਰਕਾਰਾਂ ਤੰਗ ਕਰਨ ਵਾਸਤੇ ਬਣਦੀਆਂ ਨੇ? ਮੈਨੂੰ ਇਹ ਦੱਸੋ, ਸਰਕਾਰਾਂ ਸਹੂਲਤਾਂ ਦੇਣ ਵਾਸਤੇ ਬਣਦੀਆਂ ਨੇ। ਅਸੀਂ ਖੁਦ ਗਏ ਚੇਨਈ, ਉੱਥੋਂ ਦੇ ਇੰਡਸਟਰੀਸਟ ਬੁਲਾਏ, ਪੂਨੇ, ਬੈਂਗਲੌਰ, ਮੁੰਬਈ, ਸਾਰੇ ਥਾਂ ਤੇ ਗਏ। ਇੱਥੇ ਮੋਹਾਲੀ ਵੀ ਆਪਾਂ ਇਕੱਠੇ ਹੋਏ ਸੀ।
ਰੈਡੀਸਨ 'ਚ। ਸੋ ਉੱਥੇ ਕੀ ਕਿਹਾ ਕਿ ਆਓ ਪੰਜਾਬ 'ਚ ਮਾਹੌਲ ਠੀਕ ਹੋਊਗਾ। ਹੁਣ ਹੁਣ ਤੁਹਾਨੂੰ ਕੋਈ ਖੱਜਲ ਖੁਆਰੀ ਨਹੀਂ ਹੋਊਗੀ, ਕੋਈ ਰਿਸ਼ਵਤ ਨਹੀਂ ਹੋਊਗੀ। ਤੁਸੀਂ ਆਓ, ਆਪਣੀਆਂ ਫੈਕਟਰੀਆਂ ਲਾਓ, ਸਾਡੇ ਧੀਆਂ ਪੁੱਤਾਂ ਨੂੰ ਕੰਮ ਦਿਓ, ਰੈਵਨਿਊ ਦਿਓ। ਤੁਹਾਨੂੰ ਇੱਕ ਕੋਈ ਬਾਬੂ ਆ ਕੇ ਅਫਸਰ ਤੁਹਾਨੂੰ ਸਵਾਲ ਨਹੀਂ ਪੁੱਛ ਸਕਦਾ। ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ, ਹੁਣ ਤੱਕ ਸੱਤਰ ਹਜ਼ਾਰ ਕਰੋੜ ਰੁਪਏ ਦਾ ਇੱਥੇ ਸ਼ੁਰੂ ਹੋ ਗਿਆ ਕੰਮ। ਮੈਂ ਜਿਹੜਾ ਸ਼ੁਰੂ ਹੋ ਗਿਆ ਉਹ ਕਹਿ ਰਿਹਾ, ਜਿਹੜਾ ਆਉਣ ਵਾਲਾ ਉਹ ਤਾਂ ਹਜੇ ਮੈਂ ਉਦੋਂ ਦੱਸੂਗਾ ਜਦੋਂ ਆ ਗਿਆ। ਮੈਂ ਬਾਹਲੀਆਂ ਹਵਾਈ ਗੱਲਾਂ ਨਹੀਂ ਦੱਸਦਾ ਕਿ ਮਤਲਬ ਕੋਈ ਝੂਠ ਬੋਲ ਦਈਏ। ਟਾਟਾ ਸਟੀਲ ਉਹ ਆਪਣੀ ਆ ਸਾਈਕਲ ਵੈਲੀ ਹੈ ਕੋਹਾੜੇ ਦੇ ਨੇੜੇ, ਲੁਧਿਆਣੇ ਦੇ, ਹੁਣ ਤਾਂ ਲੁਧਿਆਣਾ ਕੋਹਾੜਾ।